ਜਦੋਂ ਅਣਖ ਤੇ ਇੱਜ਼ਤ ਦੀ ਗੱਲ ਹੋ ਜੇ ਨਾ, ਉਦੋਂ ਕਤਲ ਵੀ ਹੋ ਜਾਂਦੇ ਨੇ, ਸਾਰਾ ਕੁਝ ਹੋ ਜਾਂਦਾ ਹੁੰਦਾ। ਕਈ ਹੁਣ ਕਹਿੰਦੀਆਂ ਨੇ, ਕਹਿਣਗੀਆਂ ਅੰਮ੍ਰਿਤਪਾਲ ਮਹਿਰੋਂ ਕਿਉਂ ਪਿੱਟਦਾ ਸੀ, ਕਿਉਂ ਉਹਨੇ ਕੰਚਨ ਕੁਮਾਰੀ ਦਾ ਕਤਲ ਕੀਤਾ, ਇਹੀ ਕਾਰਨ ਨੇ। ਹੁਣ ਪਤਾ ਲੱਗਦਾ ਨਾ ਲੋਕਾਂ ਨੂੰ। ਤੁਸੀਂ ਦੀ ਇੱਜ਼ਤ, ਤੁਸੀਂ ਤਾਂ ਬੇਸ਼ਰਮ ਹੋ ਗਏ, ਤੁਸੀਂ ਤਾਂ, ਤੁਹਾਡੇ ਕੋਲ ਤਾਂ ਸ਼ਰਮ ਰਹੀ ਕੋਈ ਨਹੀਂ। ਤੁਸੀਂ ਆਪਦੇ ਮਾਂ ਪਿਓ ਨੂੰ, ਭੈਣ ਭਰਾ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਚਾਚੇ ਤਾਇਆਂ ਨੂੰ ਜਿਉਂਦੇ ਜੀ ਮਾਰ ਦਿੰਦੇ ਹੋ। ਜਾਂ ਉਹ ਕੁੜੀ ਕਹਿੰਦੀ ਵੀ ਮੈਨੂੰ ਨਸ਼ੀਲਾ ਪਦਾਰਥ ਪਿਆਇਆ ਗਿਆ, ਨਹੀਂ ਪਤਾ। ਮੁੰਡਾ ਕਹਿੰਦਾ ਮੈਂ ਨਹੀਂ ਕੀਤੀ। ਫਿਰ ਤੀਜਾ ਬੰਦਾ ਕਿਹੜਾ ਉਹਨਾਂ 'ਚ? ਕਿਸੇ ਨੇ ਤਾਂ ਕੀਤੀ ਆ ਨਾ।
ਦੀਪਿਕਾ ਲੂਥਰਾ ਦੀ ਵੀਡੀਓ ਦੁਬਾਰਾ ਵਾਇਰਲ ਹੋਣ ਲੱਗੀ, ਦੁਬਾਰਾ ਸਾਹਮਣੇ ਆਉਣ ਲੱਗੀ।
ਮੈਂ ਕਿਹਾ ਵੀ ਉਹਨਾਂ ਤੇ ਕਿਉਂ ਨਹੀਂ ਪਾਬੰਦੀ ਲਾਉਂਦੇ? ਹੁਣ ਸਰਕਾਰ ਕਿੱਥੇ ਗਈ ਆ?
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਬੀਤੇ ਦਿਨੀ ਉੱਪਲ ਫਾਰਮ ਵਾਲੀ ਇੱਕ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਹੈ। ਸੋ ਉਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਨੇ। ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿਵੇਂ ਦੇਖਦੇ ਹੋ ਸਾਰੇ ਕੇਸ ਨੂੰ ਤੁਸੀਂ?
ਦੇਖੋ, ਇਹ ਜਿਹੜਾ ਕੁਛ ਹੋਇਆ ਉਹ ਉੱਪਲ ਪਰਿਵਾਰ ਦੇ ਨਾਲ, ਉਹ ਬਹੁਤ ਗਲਤ ਹੋਇਆ। ਉਹ ਬੱਚੀ ਦੀ ਜਿਹੜੀ ਹੈਗੀ ਹੈ ਵੀਡੀਓ ਵਾਇਰਲ ਹੋਈ, ਦੋਨੇ ਪਰਿਵਾਰਾਂ ਦੀ ਜਿਹੜੀ ਇੱਜ਼ਤ ਹੈ ਉਹ ਮਿੱਟੀ ਦੇ ਵਿੱਚ ਮਿਲ ਗਈ। ਬੱਚਿਆਂ ਨੇ ਗਲਤੀ ਕੀਤੀ ਤੇ ਉਹਦਾ ਖਮਿਆਜਾ ਹੁਣ ਪੂਰੇ ਪਰਿਵਾਰ ਨੂੰ ਭੁਗਤਣਾ ਪੈ ਰਿਹਾ। ਤੇ ਮੈਂ ਸਾਰੇ ਬੱਚੇ ਬੱਚੀਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਹੋ ਜਿਹਾ ਕੰਮ ਕਦੇ ਨਾ ਕਰੋ ਜਿਹਦੇ ਨਾਲ ਸਮਾਜ ਦੇ ਵਿੱਚ ਤੁਸੀਂ ਸਿਰ ਨੀਵਾਂ ਕਰਕੇ ਤੁਰੋ। ਤੁਹਾਡੇ ਮਾਂ ਪਿਓ ਜਿਨ੍ਹਾਂ ਨੇ ਤੁਹਾਨੂੰ ਸਾਰੀ ਉਮਰ ਪਾਲਿਆ ਤੇ ਤੁਹਾਨੂੰ ਪੜ੍ਹਾਇਆ ਲਿਖਾਇਆ, ਸਮਾਜ ਦੇ ਵਿੱਚ ਵਿਚਰਨ ਦਾ ਜਿਹੜਾ ਢੰਗ ਸਿਖਾਇਆ, ਤੁਸੀਂ ਉਹਨਾਂ ਦੀ ਇੱਜ਼ਤ ਖਰਾਬ ਕਰਦੇ ਹੋ। ਉਹਨਾਂ ਨੂੰ ਸਾਰੀ ਉਮਰ ਵਾਸਤੇ ਜਿਹੜਾ ਮਰ ਜਾਂਦਾ, ਉਹ ਮਰਿਆਂ ਨਾਲੋਂ ਵੀ ਤੁਸੀਂ ਉਹਨਾਂ ਨੂੰ ਭੈੜਾ ਕਰ ਦਿੰਦੇ ਹੋ।
ਉਹਨਾਂ ਦਾ ਮਰਿਆਂ ਨੂੰ ਵੀ ਬੁਰਾ ਹਾਲ ਹੋ ਜਾਂਦਾ, ਕਿਉਂਕਿ ਕਿਤੇ ਉਹ ਸਭਾ ਦੇ ਵਿੱਚ ਖੜ੍ਹ ਨਹੀਂ ਸਕਦੇ, ਬੈਠ ਨਹੀਂ ਸਕਦੇ। ਲੋਕ ਉਹਨਾਂ 'ਤੇ ਸਵਾਲ ਚੱਕਦੇ ਨੇ, ਗੱਲਾਂ ਕਰਦੇ ਨੇ। ਜਿਹੜਾ ਇੱਜ਼ਤਦਾਰ ਮਾਂ ਪਿਓ ਹੁੰਦਾ, ਉਹਨੂੰ ਨਹੀਂ ਸੁਣਿਆ ਜਾ ਸਕਦਾ। ਇਸ ਕੇਸ ਦੇ ਵਿੱਚ ਜਿਹੜਾ ਵੀ ਹੈ, ਪੁਲਿਸ ਪ੍ਰਸ਼ਾਸਨ ਨੂੰ ਪੂਰੀ ਜਿਹੜੀ ਇਮਾਨਦਾਰੀ ਦੇ ਨਾਲ ਉਹਦੀ ਛਾਣਬੀਣ ਕਰਕੇ ਜਿਹੜਾ ਦੋਸ਼ੀ ਹੈ ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹ ਮੁੰਡਾ ਦੋਸ਼ੀ ਹੈ ਨਾ, ਕਿਸੇ ਹੋਰ ਧੀ ਭੈਣ ਦੇ ਨਾਲ ਇੱਜ਼ਤ ਦੀ ਖਿਲਵਾੜ ਨਾ ਕਰੇ, ਸਖਤ ਸਜ਼ਾ ਹੋਵੇ ਉਹਨੂੰ। ਪੂਰੀ ਨਿਰਪੱਖ ਜਾਂਚ ਹੋਣੀ ਚਾਹੀਦੀ ਇਸ ਗੱਲ ਦੀ।
ਕਿਸ ਤਰ੍ਹਾਂ ਦੇਖਦੇ ਹੋ, ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਲੜਕੀ ਦੀ ਵੀਡੀਓ ਵਾਇਰਲ ਹੁੰਦੀ ਹੈ, ਲੜਕੀ ਨੇ ਵੀ ਪਹਿਲਾਂ ਇਤਰਾਜ਼ ਪ੍ਰਗਟ ਕਰਨਾ ਚਾਹੀਦਾ ਜਦੋਂ ਵੀਡੀਓ ਬਣ ਰਹੀ ਸੀ?
ਇਹ ਤਾਂ ਮੈਂ ਪਹਿਲਾਂ ਹੀ ਕਹਿਣਾ ਵੀ ਜੇ ਲੜਕੇ ਨੇ ਕਸੂਰ ਕੀਤਾ, ਪਹਿਲੀ ਗੱਲ ਤਾਂ ਵਿਆਹ ਤੋਂ ਪਹਿਲਾਂ ਜੇ ਰਿਲੇਸ਼ਨਸ਼ਿਪ ਨਹੀਂ ਆਉਣਾ ਚਾਹੀਦਾ। ਜੇ ਤੁਸੀਂ ਪਤਾ ਵੀ ਅਸੀਂ ਵਿਆਹ ਦੇ ਬੰਧਨ 'ਚ ਬੰਨੇ ਜਾਣਾ, ਫਿਰ ਵੀਡੀਓ ਬਣਾਉਣ ਦਾ ਕੀ ਮਤਲਬ ਆ? ਜਾਂ ਕੁੜੀ ਕਹਿੰਦੀ ਵੀ ਮੈਨੂੰ ਨਸ਼ੀਲਾ ਪਦਾਰਥ ਪਿਆਇਆ ਗਿਆ, ਨਾ ਹੀ ਪਤਾ, ਮੁੰਡਾ ਕਹਿੰਦਾ ਮੈਂ ਨਹੀਂ ਕੀਤੀ, ਫਿਰ ਤੀਜਾ ਬੰਦਾ ਕਿਹੜਾ ਉਹਨਾਂ 'ਚ? ਕਿਸੇ ਨੇ ਤਾਂ ਕੀਤੀ ਆ ਨਾ। ਸਾਰੀ ਸੱਚਾਈ ਹੋਣੀ ਚਾਹੀਦੀ। ਹੁਣ ਉਹ ਤੇ ਕੁੜੀ ਦੇ ਹੋਰ ਵੀ ਇਲਜ਼ਾਮ ਲੱਗ ਰਹੇ ਵੀ ਇਹਦੇ ਹੋਰ ਨਾਲ ਵੀ ਸੰਬੰਧ ਨੇ, ਕਹਿ ਰਹੇ ਨੇ ਉਹਦੇ ਪਰਿਵਾਰ। ਦੇਖੋ, ਪਹਿਲਾਂ ਉਹਨੂੰ ਧੀ ਬਣਾਇਆ ਸੀ, ਹੁਣ ਉਹ ਹੋ ਗਈ, ਗਲਤ ਹੋ ਗਈ। ਬਾਣੀ ਦੇ ਵਿੱਚ, ਬੋਲ ਬਾਣੀ ਦੇ ਵਿੱਚ ਫਰਕ ਪੈ ਗਿਆ, ਮਿੱਟੀ ਦੀ ਇੱਜ਼ਤ ਦੇ ਵਿੱਚ ਮਿੱਟੀ ਮਿਲਣ ਦੇ ਨਾਲ। ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਨਿਰਪੱਖ ਜਾਂਚ ਕਰਕੇ ਅਸਲ ਸੱਚ ਦੁਨੀਆ ਦੇ ਸਾਹਮਣੇ ਰੱਖੋ। ਜਿਹੜਾ ਦੋਸ਼ੀ ਹੈ ਉਹਨੂੰ ਸਖਤ ਸਜ਼ਾ ਹੋਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰਾਂ ਨੂੰ ਵੀ ਕੰਨ ਹੋਣ ਵੀ ਅਸੀਂ ਇਹ ਕੰਮ ਨਾ ਕਰੀਏ। ਮੈਂ ਜਿੰਨੇ ਵੀ ਬੱਚੇ ਬੱਚੀਆਂ ਨੇ ਉਹ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਦੇਖੋ, ਤੁਹਾਨੂੰ ਤੁਹਾਡੇ ਮਾਂ ਪਿਓ ਨੇ ਜਨਮ ਦਿੱਤਾ, ਪਾਲਿਆ, ਪਲੋਸਿਆ, ਤੁਹਾਨੂੰ ਪੜ੍ਹਾਇਆ ਲਿਖਾਇਆ, ਤੁਹਾਨੂੰ ਸਮਾਜ ਦੇ ਵਿੱਚ ਜਿਉਣ ਦਾ ਢੰਗ ਸਿਖਾਇਆ, ਤੁਹਾਨੂੰ ਸਾਰੇ ਉਹ ਚੀਜ਼ਾਂ ਲੈ ਕੇ ਦਿੱਤੀਆਂ ਜਿਹੜੀਆਂ ਉਹਨਾਂ ਦੀ ਪਹੁੰਚ ਤੋਂ ਬਾਹਰ ਹੁੰਦੀਆਂ ਨੇ, ਵੀ ਮੇਰੇ ਬੱਚੇ ਇੱਜ਼ਤ ਦੇ ਨਾਲ ਜਿਉਣ, ਮੇਰਾ ਨਾਮ ਉੱਚਾ ਕਰਨ। ਜੇ ਤੁਸੀਂ ਮੀਡੀਆ ਦੇ ਵਿੱਚ ਆ ਕੇ ਬੱਚੇ ਬੱਚੀਆਂ ਅੰਦਰ ਨਗਨ ਹੋ ਕੇ ਵੀਡੀਓ ਤੁਸੀਂ ਪਾਓਗੀਆਂ ਜਾਂ ਇਹੋ ਜਿਹੀ ਕਿਸੇ ਦੀ ਇੱਜ਼ਤ ਨਾਲ ਖਿਲਵਾੜ ਕਰੋਗੇ, ਤੁਸੀਂ ਆਪਦੀ ਇੱਜ਼ਤ ਰੋਲੋਗੀਆਂ। ਤੁਸੀਂ ਇੱਜ਼ਤ, ਤੁਸੀਂ ਤਾਂ ਬੇਸ਼ਰਮ ਹੋ ਗਏ, ਤੁਸੀਂ ਤਾਂ ਤੁਹਾਡੇ ਕੋਲ ਤਾਂ ਸ਼ਰਮ ਰਹੀ ਕੋਈ ਨਹੀਂ। ਤੁਸੀਂ ਆਪਦੇ ਮਾਂ ਪਿਓ ਨੂੰ, ਭੈਣ ਭਰਾ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਚਾਚੇ ਤਾਇਆਂ ਨੂੰ ਜਿਉਂਦੇ ਜੀ ਮਾਰ ਦਿੰਦੇ ਹੋ। ਉਹਨਾਂ ਦਾ ਕੋਈ ਜਿਉਣ ਨਹੀਂ ਹੁੰਦਾ। ਜੇ ਤੁਸੀਂ ਕਹੋ ਤੁਹਾਡੇ ਵੀਡੀਓ ਪਾਉਣ ਦੇ ਨਾਲ, ਨੱਚਣ ਟੱਪਣ ਦੇ ਨਾਲ, ਗਲਤ ਕੱਪੜੇ ਪਾਉਣ ਦੇ ਨਾਲ ਇੱਜ਼ਤ ਨਹੀਂ ਬਣਦੀ ਉਹਦੇ ਨਾਲ। ਤੁਸੀਂ ਪੈਸਾ ਕਮਾ ਸਕਦੇ ਹੋ ਵੀਡੀਓ ਪਾ ਕੇ। ਕਈ ਹੁਣ ਕਹਿੰਦੀਆਂ ਨੇ, ਕਹਿਣਗੀਆਂ ਅੰਮ੍ਰਿਤਪਾਲ ਮਹਿਰੋਂ ਕਿਉਂ ਪਿੱਟਦਾ ਸੀ, ਕਿਉਂ ਉਹਨੇ ਕੰਚਨ ਕੁਮਾਰੀ ਦਾ ਕਤਲ ਕੀਤਾ, ਇਹੀ ਕਾਰਨ ਨੇ। ਹੁਣ ਪਤਾ ਲੱਗਦਾ ਨਾ ਲੋਕਾਂ ਨੂੰ। ਉਹ ਰੋਕਦਾ ਸੀ ਵੀ ਜਿਹੜੇ ਗੰਦ ਪੈ ਰਿਹਾ ਮੀਡੀਆ ਦੇ ਉੱਤੇ, ਇਹ ਨਹੀਂ ਪਾਉਣ ਦੇਣਾ ਸੀ। ਇਸੇ ਦੇ ਵਿੱਚੋਂ ਇਹ ਚੀਜ਼ ਨਿਕਲੀ ਆ।
ਇਸੇ ਸੋਸ਼ਲ ਮੀਡੀਆ ਦੇ ਵਿੱਚੋਂ ਇਹ ਚੀਜ਼ ਸਾਹਮਣੇ ਆਈ ਆ, ਪਰਿਵਾਰ ਆਈ ਆ।
ਭਾਈ ਅੰਮ੍ਰਿਤਪਾਲ ਮਹਿਰੋਂ ਦੀ ਵੀ ਇੱਕ ਐਂਟਰੀ ਹੋਈ ਵਿੱਚ, ਉਹਨਾਂ ਦਾ ਵੀ ਬਿਆਨ ਸਾਹਮਣੇ ਆ ਰਿਹਾ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਮੈਂ ਉਹੀ ਗੱਲ ਕਰਦਾ ਨਾ ਵੀ ਭਾਈ ਅੰਮ੍ਰਿਤਪਾਲ ਸਿੰਘ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਜਿੱਥੇ ਕੋਈ ਖਰਾਬ ਕਰਦਾ ਉੱਥੇ ਜਾਂਦਾ ਰਿਹਾ ਪਹਿਲ ਦੇ ਆਧਾਰ ਤੇ। ਇੱਕ ਦਿੱਲੀ ਦੇ ਵਿੱਚ ਕਾਂਡ ਹੋਇਆ ਸੀ, ਇੱਕ ਬੱਚੀ ਨੂੰ ਜਿਹੜਾ ਹੈਗਾ ਬਹੁਤ ਬੁਰੀ ਨਾਲ ਕੁੱਟਿਆ ਗਿਆ ਸੀ, ਬੇਇੱਜ਼ਤ ਕੀਤਾ ਗਿਆ, ਉਹਦੇ ਕੇਸ ਵੀ ਕਤਲ ਕੀਤੇ ਗਏ ਸੀ, ਉਹਨੂੰ ਨੰਗਾ ਕਰਕੇ ਜਿਹੜਾ ਗਲੀਆਂ ਦੇ ਵਿੱਚ ਵੀ ਘੁਮਾਇਆ ਗਿਆ, ਛਿੱਤਰਾਂ ਦੇ ਹਾਰ ਪਾ ਕੇ ਜੁੱਤੀਆਂ ਦੇ ਬਹੁਤ ਉਹਦੀ ਬੇਇੱਜ਼ਤੀ ਕਰੀ ਸੀ। ਭਾਈ ਅੰਮ੍ਰਿਤਪਾਲ ਸਿੰਘ ਉਹਦੇ ਕੋਲੇ ਵੀ ਗਿਆ, ਉਹਦੇ ਸਿਰ ਤੇ ਮਾਰਿਆ, ਹੋਰ ਬਹੁਤ ਸਾਰੇ ਕੇਸਾਂ ਦੇ ਵਿੱਚ ਗਿਆ। ਤੇ ਜਿਹੜਾ ਕੰਚਨ ਕੁਮਾਰੀ ਨੂੰ ਮਾਰਨ ਦਾ ਕਾਰਨ ਕੀ ਸੀ? ਭਾਈ ਅੰਮ੍ਰਿਤਪਾਲ ਦਾ ਜਾਂ ਉਹਦੇ ਸਾਥੀਆਂ ਦਾ ਕੋਈ ਉਹਦਾ ਪੈਸੇ ਲੈਣ ਦੇਣ ਸੀ ਜਾਂ ਕੋਈ ਜ਼ਮੀਨ ਜਾਇਦਾਦ ਦਾ ਰੌਲਾ ਸੀ? ਦੱਸੋ ਤਾਂ ਸਹੀ। ਉਹ ਦੱਸਣ ਲੋਕ ਜਿਹੜੇ ਉਹਦੇ ਖਿਲਾਫ ਉਸ ਵੇਲੇ ਬਹੁਤ ਕੁਛ ਰੱਜ ਕੇ ਬੋਲੇ, ਜਿਹੜੇ ਕਹਿੰਦੇ ਸੀ ਅੰਮ੍ਰਿਤਪਾਲ ਜਿਹੜਾ ਬਲਾਤਕਾਰੀ ਆ, ਉਹਨੇ ਬਲਾਤਕਾਰ ਕੀਤਾ ਪਹਿਲਾਂ, ਉਹ ਮੈਨੂੰ ਹੁਣ ਉਹ ਜਵਾਬ ਦੇਣ ਇਸ ਗੱਲ ਦਾ। ਜੇ ਉਹ ਬਲਾਤਕਾਰੀ ਹੁੰਦਾ ਤਾਂ ਫਿਰ ਇਹ ਜਿਹੜੀ ਬੱਚੀ ਆ ਭਾਈ ਅੰਮ੍ਰਿਤਪਾਲ ਦਾ ਨਾਂ ਨਾ ਲੈਂਦੀ। ਫਿਰ ਤੁਹਾਡੇ ਵਰਗੇ ਜਿਹੜੇ ਮਹਾਂਪੁਰਸ਼ ਨੇ, ਜਿਹੜੇ ਤੁਸੀਂ ਭਾਈ ਅੰਮ੍ਰਿਤਪਾਲ ਨੂੰ ਭੰਡਦੇ ਸੀਗੇ, ਤੁਹਾਡਾ ਨਾਂ ਕਿਉਂ ਨਾ ਲਿਆ ਉਹਨੇ? ਤੁਹਾਨੂੰ ਕਿਉਂ ਨਹੀਂ ਕਿਹਾ ਵੀ ਤੁਸੀਂ ਮੇਰੀ ਆ ਕੇ ਇੱਜ਼ਤ ਬਚਾਓ, ਮੈਨੂੰ ਇਨਸਾਫ ਦਿਵਾਓ? ਉਹਨਾਂ ਨੂੰ ਤੁਹਾਡੇ ਕਿਰਦਾਰਾਂ ਦਾ ਵੀ ਪਤਾ ਵੀ ਤੁਸੀਂ ਕਿਹੋ ਜਿਹੇ ਬੰਦੇ ਸੀਗੇ, ਕਿਸੇ ਜਿਹੇ ਬੰਦੇ ਹੋ, ਤੇ ਉਹਨੂੰ ਭਾਈ ਅੰਮ੍ਰਿਤਪਾਲ ਦੇ ਕਿਰਦਾਰ ਦਾ ਵੀ ਪਤਾ ਵੀ ਇੱਜ਼ਤਾਂ ਦਾ ਰਾਖਾ ਸਿੰਘ ਇੱਜ਼ਤਾਂ ਦੇ ਰਾਖੇ ਹੁੰਦੇ ਨੇ।
ਜੀ, ਪਰ ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ ਵੀ ਇਹਨਾਂ ਚੀਜ਼ ਨੂੰ ਠੱਲ ਨਹੀਂ ਪੈ ਰਹੀ, ਸੋ ਉਹਨਾਂ ਤੇ ਰੋਕ ਕਿਵੇਂ ਲੱਗ ਸਕਦੀ ਹੈ?
ਦੇਖੋ, ਜਦੋਂ ਅਸੀਂ ਕਿਸੇ ਚੀਜ਼ ਦਾ ਸਾਥ ਨਹੀਂ ਦੇਵਾਂਗੇ ਫਿਰ ਇਹੀ ਕੁਛ ਹੁੰਦਾ ਹੁੰਦਾ। ਅੱਧਾ ਜਿਹੜਾ ਹੈਗਾ, ਅੱਧੇ ਤੋਂ ਵੱਧ ਜਿਹੜੇ ਅੰਮ੍ਰਿਤਪਾਲ ਨੂੰ ਉਸ ਵੇਲੇ ਉਹਨਾਂ ਨੇ ਮਾੜਾ ਕਿਹਾ, ਸਾਡੇ ਆਪਦਿਆਂ ਨੇ ਵੀ, ਸਾਡੇ ਆਪਦੇ ਵੀ ਨਾਲ ਨਹੀਂ ਲੱਗੇ ਹੈਗੇ, ਉਹ ਵੀ ਉਹਨਾਂ ਨੂੰ ਹੁਣ ਤੱਕ ਭੰਡਦੇ ਰਹੇ, ਹੁਣ ਤੱਕ ਮਾੜਾ ਬੋਲਦੇ ਰਹੇ। ਐਂ ਨਹੀਂ ਕਰਨਾ ਚਾਹੀਦਾ, ਕਿਉਂ ਨਹੀਂ ਕਰਨਾ ਚਾਹੀਦਾ? ਇੱਜ਼ਤ ਵਾਸਤੇ ਸਾਰਾ ਕੁਝ, ਜਦੋਂ ਅਣਖ ਤੇ ਇੱਜ਼ਤ ਦੀ ਗੱਲ ਹੋ ਜੇ ਨਾ, ਉਦੋਂ ਕਤਲ ਵੀ ਹੋ ਜਾਂਦੇ ਨੇ, ਸਾਰਾ ਕੁਝ ਹੋ ਜਾਂਦਾ ਹੁੰਦਾ, ਉਦੋਂ ਨਹੀਂ ਫਿਰ ਕੁਝ ਦਿਖਦਾ। ਜਿਹੜੇ ਅਣਖ ਵਾਲੇ ਬੰਦੇ ਹੁੰਦੇ ਨੇ, ਇੱਜ਼ਤਾਂ ਵਾਲੇ ਹੁੰਦੇ ਨੇ, ਉਹ ਫਿਰ ਬਹੁਤ ਕੁਝ ਕਰ ਦਿੰਦੇ ਹੁੰਦੇ ਨੇ। ਇਸ ਕਰਕੇ ਉਹਦਾ ਕਿਸੇ ਨੇ ਸਾਥ ਨਹੀਂ ਦਿੱਤਾ। ਪਰ ਜਿਹੜੇ ਮਜ਼ਲੂਮ ਆ, ਜਿਹੜਾ ਕੋਈ ਗਰੀਬ ਆ, ਉਹਨੂੰ ਅੱਜ ਵੀ ਯਾਦ ਕਰਦਾ ਵੀ ਜੇ ਉਹ ਹੁੰਦਾ ਉਰੇ, ਉਹ ਸਾਨੂੰ ਇਨਸਾਫ ਦਿਵਾਉਂਦਾ, ਇੱਥੇ ਇਨਸਾਫ ਦਿਵਾਵੇ ਆ ਕੇ। ਉਹਨੇ ਕਹਿ ਵੀ ਦਿੱਤਾ, ਉਹਦੀ ਵੀਡੀਓ ਵੀ ਆਏ, ਆਡੀਓ ਆਈ ਆ ਵੀ ਜਿਹੜੀ ਕਾਨੂੰਨ ਆ, ਹੁਣ ਕਾਨੂੰਨ ਨੂੰ ਚਾਹੀਦੇ ਇਹ ਇਮਾਨਦਾਰ ਹੋ ਕੇ। ਪਹਿਲਾਂ ਵੀ ਇਹ ਕੰਮ ਹੁੰਦੇ ਸੀਗੇ, ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲਿਆਂ ਵੇਲੇ ਵੀ ਜਿਹੜੀ ਹੈਗੀ ਲੜਕੀ ਆਈ ਸੀ, ਉਹਨੂੰ ਸੰਤਾਂ ਨੇ ਇਨਸਾਫ ਦਿਵਾਇਆ।
ਉਦੋਂ ਪਹਿਲਾਂ ਸਿੰਘਾਂ ਕੋਲੇ ਵੀ ਆਉਂਦੇ ਰਹੇ, ਕਸੂਰ ਸ਼ਹਿਰ ਦੇ ਵਿੱਚ ਮੁਗਲ ਲੈ ਗਏ ਚੱਕ ਕੇ, ਸਿੰਘ ਉਹਨਾਂ ਨੂੰ ਛੁਡਾ ਕੇ ਲੈ ਕੇ ਘਰ ਪਹੁੰਚਾਇਆ। ਗਜ਼ਨੀ ਦੇ ਵਿੱਚੋਂ ਛੁਡਾ ਕੇ ਜਿਹੜੇ ਅੱਜ ਹਿੰਦੂਤਵ ਵਾਲੇ ਰੌਲਾ ਪਾਉਂਦੇ ਫਿਰਦੇ ਨੇ, ਉਹਨਾਂ ਦੀਆਂ ਆਪਣਾ ਘਰੋਂ ਘਰ ਵਸਾਈਆਂ ਲਿਆ ਕੇ ਬਾਲੀਆਂ ਜਿਹੜੇ ਗਜ਼ਨੀ ਦੇ ਚੱਕ ਕੇ ਲੈ ਜਾਂਦੇ ਸੀ, ਇੱਥੋਂ ਲੁਟੇਰੇ ਆਉਂਦੇ ਸੀ ਜਿਹੜੇ। ਸਿੰਘ ਤਾਂ ਹਮੇਸ਼ਾ ਧੀਆਂ ਭੈਣਾਂ ਦੇ ਰਾਖੇ ਰਹੇ ਨੇ। ਜਿਹੜੇ ਸਿੰਘਾਂ ਨੂੰ ਬਦਨਾਮ ਕਰਦੇ ਨੇ, ਹੁਣ ਉਹ ਸੋਚ ਸਮਝ ਲੈਣ ਵੀ ਆਹ ਕੀ ਹੋ ਰਿਹਾ।
ਵੀ ਤੁਹਾਨੂੰ ਲੱਗਦਾ ਨਹੀਂ ਕਿ ਸੋਸ਼ਲ ਮੀਡੀਆ ਦਾ ਬਹੁਤ ਗਲਤ ਦੁਰਵਰਤੋਂ ਹੋਣ ਲੱਗੀ ਹੈ, ਇਹਨੂੰ ਬੈਨ ਹੋਣਾ ਚਾਹੀਦਾ ਹੈ, ਕਿਉਂਕਿ ਲੜਕੀਆਂ ਲੜਕੇ ਬਹੁਤ ਗਲਤ ਯੂਜ਼ ਕਰਨ ਲੱਗੇ ਨੇ?
ਤੇ ਮੈਂ ਕਹਿੰਦਾ ਵੀ ਅੰਮ੍ਰਿਤਪਾਲ ਕਿਉਂ ਪਿੱਟਦਾ ਸੀ? ਇਸੇ ਗੱਲ ਖਾਤਰ ਉਹ ਰੌਲਾ ਪਾਉਂਦਾ ਸੀ ਵੀ ਇਹ ਬੈਨ ਹੋਣੇ ਚਾਹੀਦੇ ਨੇ, ਜਿਹੜਾ ਗੰਦ ਪੈ ਰਿਹਾ ਉਹਨਾਂ ਨੂੰ ਸ਼ਿਕੰਜਾ ਹੋਣਾ ਚਾਹੀਦਾ, ਕਿਸੇ ਦੇ ਵੀਡੀਓ ਰਾਹੀਂ ਪੈ ਰਿਹਾ। ਇੱਕ ਪਿੱਛੇ ਜੇ ਜਦੋਂ ਇਹ ਰੌਲਾ ਪਿਆ, ਕੰਟੈਕਟ ਚੱਲਿਆ ਅੰਮ੍ਰਿਤਪਾਲ ਦਾ, ਉਦੋਂ ਇੱਕ ਲੇਡੀ ਜੀ ਸੀ, ਪਤਾ ਨਹੀਂ ਕੀ ਨਾਂ ਸੀ, ਮੈਨੂੰ ਉਹਦਾ ਭੁੱਲ ਗਿਆ, ਬੀਬੀ ਕਿਸੇ ਉੱਚ ਅਹੁਦੇ ਤੇ, ਉਹਨੇ ਵੀ ਕਿਹਾ ਸੀ ਵੀ ਅਸੀਂ ਇਹ ਬੰਦ ਕਰਾਂਗੇ, ਇਹ ਉਹਨਾਂ ਦੇ ਚੈਨਲ ਬੰਦ ਹੋਣਗੇ ਜਿਹੜੇ ਇਹ ਪਾਉਂਦੇ ਨੇ। ਫਿਰ ਭਗਵੰਤ ਮਾਨ ਨੇ ਬਿਆਨ ਲਾਏ ਸੀਗੇ। ਉਸ ਚੈਨਲ ਕਿਉਂ ਨਹੀਂ ਬੰਦ ਹੁੰਦੇ ਜਿੱਥੇ ਗੰਦ ਪੈਂਦਾ? ਜਿੱਥੇ ਕੋਈ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ, ਉਹ ਮੀਡੀਆ ਦੇ ਵਿੱਚ ਉਹਨਾਂ ਨੂੰ ਬੰਦ ਹੋ ਜਾਂਦਾ।
ਦੀਪਿਕਾ ਲੂਥਰਾ ਦੀ ਵੀਡੀਓ ਦੁਬਾਰਾ ਵਾਇਰਲ ਹੋਣ ਲੱਗੀ, ਦੁਬਾਰਾ ਸਾਹਮਣੇ ਆਉਣ ਲੱਗੀ। ਪਹਿਲਾਂ
ਮੈਂ ਕਿਹਾ ਵੀ ਉਹਨਾਂ ਤੇ ਕਿਉਂ ਨਹੀਂ ਪਾਬੰਦੀ ਲਾਉਂਦੇ? ਹੁਣ ਸਰਕਾਰ ਕਿੱਥੇ ਗਈ ਆ? ਹੁਣ ਮੈਂ ਪੁੱਛਣਾ ਚਾਹੁੰਦਾ, ਸਰਕਾਰ ਕਿੱਥੇ ਹੈ? ਸਰਕਾਰ ਇਸ ਗੱਲ ਦਾ ਜਵਾਬ ਦੇਵੇ। ਸਰਕਾਰ ਨੇ ਜਿਹੜੇ ਬਲੌਗਰ ਗੰਦ ਪਾਉਂਦੇ ਨੇ, ਬੱਚੇ ਬੱਚੀਆਂ ਕੁੜੀਆਂ ਅਦਰ ਨੰਗਣ ਹੋ ਕੇ ਨੱਚਦੀਆਂ ਨੇ ਜਾਂ ਉਹਦੇ ਵਿੱਚ ਹੋਰ ਦਿਖਾਉਂਦਾ ਕੁਛ, ਉਹਨਾਂ ਨੂੰ ਖੁੱਲ੍ਹੀ ਛੁੱਟੀ ਆ, ਉਹਨਾਂ ਨੂੰ ਤੇ ਕੋਈ ਰੋਕ ਨਹੀਂ ਹੈਗਾ। ਤੁਸੀਂ ਕਿਸੇ ਨਾਲ ਟੱਚ ਕਰ ਦਿਓ ਹੱਥ, ਤੁਹਾਡੇ ਤੇ ਕੇਸ ਬਣ ਜੂਗਾ ਰੇਪ ਦਾ, ਛੇੜਖਾਨੀ ਤੁਹਾਡੇ ਤੇ ਕੇਸ ਹੋ ਜੂਗਾ। ਜਿਹੜੇ ਸਰੇਆਮ ਨੰਗੇ ਨੱਚਦੇ ਨੇ ਉਹਨਾਂ ਤੇ ਕੋਈ ਕੇਸ ਨਹੀਂ, ਉਹਨਾਂ ਤੇ ਕੋਈ ਪਾਬੰਦੀ ਨਹੀਂ। ਪੰਜਾਬ ਨੂੰ ਖਤਮ ਕਰਨ ਵਾਸਤੇ ਸਰਕਾਰਾਂ ਦਾ, ਏਜੰਸੀਆਂ ਦਾ ਇੱਕ ਜਾਲ ਫੈਲਾਇਆ ਹੋਇਆ ਵੀ ਪੰਜਾਬ ਦੇ ਜਿਹੜੇ ਬੱਚੇ ਬੱਚੀਆਂ ਨੇ ਉਹ ਆਪਦੇ ਹੱਕ ਨਾ ਮੰਗਣ, ਸਾਡੇ ਜਿਹੜੇ ਬੱਚੇ ਇਹ ਇੱਧਰ ਇੱਧਰ ਤੋਰ ਦਿਓ ਉਹਨੂੰ। ਸੋਸ਼ਲ ਮੀਡੀਆ ਦੇ ਉੱਤੇ ਗੰਦ ਪਰੋਸਣ ਪੈਸੇ ਦਿੰਦੇ ਨੇ, ਗੰਦ ਪਾਉਣ ਦਾ ਪੈਸਾ ਮਿਲਦਾ, ਇੱਜ਼ਤ ਖਰਾਬ ਕਰਕੇ ਪੈਸਾ ਮਿਲਦਾ। ਮਿਲੀਅਨ ਦੇ ਵਿੱਚ ਜਦੋਂ ਵਿਊ ਦੇਖਦੇ ਨੇ ਉਹਨਾਂ ਨੂੰ ਇੱਜ਼ਤ ਨਹੀਂ ਪਿਆਰੀ ਉਹਨਾਂ ਨੂੰ, ਜਿਹੜੇ ਬੱਚੇ ਬੱਚੀਆਂ ਇਹ ਕੰਮ ਕਰਦੇ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਕਮਰੇ ਦੇ ਵਿੱਚ ਬੈਠ ਕੇ ਬਹੁਤ ਕੁਝ ਕਰ ਸਕਦੇ ਹੋ, ਕਿਸੇ ਨੂੰ ਮਾੜਾ ਵੀ ਬਣਾ ਸਕਦੇ ਹੋ, ਗਾਲਾਂ ਵੀ ਕੱਢ ਸਕਦੇ ਹੋ ਤੁਸੀਂ, ਚਾਹੇ ਉਹ ਬੱਚਾ ਚਾਹੇ ਕੋਈ ਬੱਚੀ ਆ। ਜਿਹੜਾ ਤੁਹਾਨੂੰ ਕੋਈ ਰੋਕਦਾ ਉਹਨੂੰ ਤੁਸੀਂ ਮਾੜਾ ਵੀ ਕਹਿ ਸਕਦੇ ਹੋ, ਸਾਨੂੰ ਵੀ ਮਾੜਾ ਕਹਿ ਸਕਦੇ ਹੋ ਅੰਦਰ ਵੜ ਕੇ। ਪਰ
ਸਰਕਾਰ ਤਾਂ ਇੱਕ ਪਾਸੇ ਸ਼ਹਿ ਦੇ ਰਹੀ ਹੈ ਕਿ ਕੋਈ ਦੀਪਿਕਾ ਲੂਥਰਾ ਨੂੰ ਇੱਕ ਪਾਸੇ ਸਿਕਿਉਰਿਟੀ ਦਿੱਤੀ ਹੈ ਤੇ ਅੰਦਰ ਉਹ ਵੀਡੀਓ ਬਣਾ ਰਹੀ ਹੈ।
ਉਹੀ ਗੱਲ ਆ ਨਾ, ਫਿਰ ਹੁਣ ਕਿਉਂ ਨਹੀਂ ਬੰਦੇ? ਮੈਂ ਜਿਹੜੀ ਗੱਲ ਕਰਦਾ ਸੀ ਵੀ ਤੁਸੀਂ ਕਮਰੇ 'ਚ ਵੀ ਕਹਿ ਕੇ ਕਿ ਸਾਨੂੰ ਕੁਛ ਬਹੁਤ ਕੁਛ ਕਹਿ ਸਕਦੇ ਹੋ, ਪਰ ਤੁਸੀਂ ਸਭਾ ਦੇ ਵਿੱਚ ਬੈਠ ਕੇ ਗੱਲ ਨਹੀਂ ਕਰ ਸਕਦੇ ਉੱਚਾ ਸਿਰ ਚੱਕ ਕੇ। ਤੁਹਾਡੇ ਮਾਂ ਪਿਓ ਬੈਠ ਕੇ ਸਭਾ ਦੇ ਵਿੱਚ ਗੱਲ ਨਹੀਂ ਕਰ ਸਕਦੇ ਜਿੰਨਾ ਤੁਸੀਂ ਨੌ ਮਿੱਟੀ ਦੇ ਵਿੱਚ ਮਿਲਦੇ ਨੇ ਵੀ ਆਹ ਪਰਿਵਾਰ ਦੀ ਆ, ਆਹ ਕੁਛ ਕਰ ਰਹੀ ਆ। ਉਹ ਸਭਾ ਦੇ ਵਿੱਚ ਬੈਠ ਨਹੀਂ ਸਕਦੇ, ਸਭਾ 'ਚ ਬੈਠ ਕੇ ਗੱਲ ਨਹੀਂ ਕਰ ਸਕਦੇ, ਸਮਾਜ ਦੇ ਵਿੱਚ ਸਿਰ ਉੱਚਾ ਕਰਕੇ ਤੁਰ ਨਹੀਂ ਸਕਦੇ ਉਹ। ਇਸ ਕਰਕੇ ਕੰਟਰੋਲ ਕਰੋ।
ਇਹ ਮੀਡੀਆ ਦਾ ਯੁੱਗ ਆ, ਤੁਸੀਂ ਪੜ੍ਹੋ, ਬਾਣੀ ਦੇ ਨਾਲ ਜੁੜੋ, ਬਾਣੀ ਪੜ੍ਹੋ ਕਿਸੇ ਵੀ ਧਰਮ ਦੇ ਵਿੱਚੋਂ, ਚਾਹੇ ਜੇ ਤੁਸੀਂ ਹਿੰਦੂ ਹੋ ਤੁਸੀਂ ਆਪਦੀ ਰਮਾਇਣ ਪੜ੍ਹ ਲਓ, ਗੀਤਾ ਪੜ੍ਹ ਲਓ, ਜੇ ਸਿੱਖੋ ਬਾਣੀ ਪੜ੍ਹ ਲਓ, ਮੁਸਲਮਾਨ ਤੁਸੀਂ ਆਪਣੀ ਨਮਾਜ਼ ਪੜ੍ਹੋ, ਵਿੱਦਿਆ ਪ੍ਰਾਪਤ ਕਰੋ, ਵੱਧ ਤੋਂ ਵੱਧ ਪੜ੍ਹੋ, ਉੱਚੀ ਡਿਗਰੀਆਂ ਕਰੋ, IPS ਦੇ ਕੋਰਸ ਕਰੋ, ਵੱਡੀਆਂ ਵੱਡੀਆਂ ਜਿਹੜੀਆਂ ਹੈਗੀਆਂ ਨੇ, ਅਫਸਰ ਬਣੋ। ਜਿਹੜੇ ਕਹਿੰਦੇ ਸਾਡੀ ਕਮਾਈ ਹੈ, ਸਾਡੇ ਰੋਟੀ ਚੱਲਦੀ ਹੈ, ਮੈਂ ਉਹਨੂੰ ਪੁੱਛਣਾ ਚਾਹੁੰਦਾ ਜਿਹੜੀਆਂ ਬੀਬੀਆਂ ਜੱਜ ਬਣੀਆਂ ਹੋਈਆਂ ਨੇ, SSB ਦੇ ਅਹੁਦੇ ਤੇ ਨੇ, ਹੋਰ ਵੱਡੇ ਵੱਡੇ ਅਹੁਦਿਆਂ ਤੇ ਨੇ, ਕੀ ਉਹ ਜਿਸਮ ਨੂੰ ਦਿਖਾ ਕੇ ਹੋਈਆਂ ਨੇ? ਉਹ ਆਪਦੀ ਕਾਬਲੀਅਤ ਨਾਲ ਹੋਈਆਂ, ਪੜ੍ਹ ਕੇ ਹੋਈਆਂ। ਤੁਸੀਂ ਪੜ੍ਹੋ, ਪੜ੍ਹਨਾ ਤਾਂ ਹੈ ਨਹੀਂ ਅਸੀਂ ਨੇ, ਅਸੀਂ ਤਾਂ ਗੰਦ ਪਾਉਣਾ। ਸਰਕਾਰ ਨੇ ਤੁਹਾਨੂੰ ਖੁੱਲ੍ਹੀ ਛੁੱਟੀ ਦੇ ਰੱਖੀ ਆ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਤੁਸੀਂ ਪੰਜਾਬ ਦਾ ਇਹ ਬੁਰਾ ਹਾਲ ਨਾ ਕਰੋ, ਇਹਨਾਂ ਤੇ ਪਾਬੰਦੀ ਲਾਓ।
ਸੋ ਇਸੇ ਸਾਡੇ ਨਾਲ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਦਾ ਕਹਿਣਾ ਹੈ ਕਿ ਜੇ ਉਹ ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਨੇ, ਉਹਨਾਂ ਦੇ ਅਕਾਊਂਟ ਸਰਕਾਰ ਨੂੰ ਬੈਨ ਕਰਨੇ ਚਾਹੀਦੇ ਨੇ, ਕਿਉਂਕਿ ਤਾੜੀ ਕਦੇ ਵੀ ਇੱਕ ਹੱਥ ਨਹੀਂ ਵੱਜਦੀ। ਸੋ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.